ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸੁਣ ਰਹੇ ਸਾਂ, ਜੋ ਅੱਜ ਤੱਕ ਸੁਣ ਚੁੱਕੇ ਹਾਂ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਇੱਕ ਕੋਹੜੀ ਦਾ ਕੋਹੜ ਦੂਰ ਕੀਤਾ, ਜਿਸ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਸਾਰਾ ਦਿਨ ਉਹਦੇ ਸਰੀਰ ਦੇ ਵਿੱਚੋਂ ਕੋਹੜ ਦੇ ਨਿਸ਼ਾਨ ਹੋਣ ਕਰਕੇ ਸਰੀਰ ਵਿੱਚ ਦਰਦ ਹੁੰਦਾ ਰਹਿੰਦਾ ਸੀ, ਰਾਤ ਵਗਦੀ ਰਹਿੰਦੀ ਸੀ ਜ਼ਖਮਾਂ ਦੇ ਵਿੱਚੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ ਔਰ ਕੋਹੜੀ ਦਾ ਕੋਹੜ ਦੂਰ ਕੀਤਾ। ਮਹਾਰਾਜ ਜੀਆਂ ਨੇ ਆਪਣੀ ਪਾਵਨ ਬਾਣੀ ਦੇ ਨਾਲ ਜੋੜਿਆ, ਪਰਮੇਸ਼ਰ ਦੇ ਨਾਮ ਨਾਲ ਜੋੜਿਆ, ਜਿਸ ਕਰਕੇ ਉਸ ਦਾ ਕੋਹੜ ਖਤਮ ਹੋ ਗਿਆ ਸੀ। ਸੋ ਆਓ, ਇਸ ਤੋਂ ਬਾਅਦ ਗੁਰੂ ਮਹਾਰਾਜ ਜੀ ਕਸੂਰ ਪੱਟੀ ਹੁੰਦੇ ਹੋਏ ਉੱਪਰਲੇ ਰੁੱਖ ਨਦੀ ਕੰਢੇ ਜਾਂਦੇ ਬਿਆਸਾ ਪਾਰ ਹੋ ਕੇ ਆਪ ਜੀ ਸੁਲਤਾਨਪੁਰ ਅਪੜੇ। ਬੇਬੇ ਜੀ ਯਾਦ ਕਰ ਰਹੇ ਸੀ, ਉਹਨਾਂ ਨੂੰ ਮਿਲੇ। ਭਈਆ ਜੀ ਨੂੰ ਰੱਬ ਦੇ ਰਸਤੇ ਲਾਇਆ ਤੇ ਲੋਧੀ ਨਵਾਬ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਸੁਲਤਾਨਪੁਰੋਂ ਪੂਰਬ ਰੁਖ ਹੁੰਦੇ ਹੋਏ ਸਤਲੁਜ ਪਾਰ ਹੋ ਉੱਤਰ ਨੂੰ ਜਾ ਨਿਕਲੇ, ਜਿਸ ਜਿੱਥੇ ਅੱਜ ਕੱਲ੍ਹ ਕੀਰਤਪੁਰ ਸਾਹਿਬ ਹੈ, ਉੱਥੇ ਮਹਾਰਾਜ ਜੀ ਪਹੁੰਚੇ। ਸੋ ਅੱਗੇ ਦਾ ਇਤਿਹਾਸ ਆਓ ਸਰਵਣ ਕਰੀਏ। ਪੰਜ ਵਾਰ ਸਤਨਾਮ ਵਾਹਿਗੁਰੂ ਮਿਲ ਕੇ ਜਪੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਸਰਵਣ ਕਰੀਏ। ਕਿੰਨੀ ਸੋਹਣੀ ਨਿੱਕੀ ਜਿਹੀ ਪਹਾੜੀ ਹੈ, ਪਹਾੜੀ ਹੈ, ਪੱਬੀ ਹੈ ਕਿ ਟਿੱਬੀ ਹੈ। ਮੀਂਹ ਪੈ ਹਟੇ ਹਨ, ਹਰਾ ਹਰਾ ਘਾਹ ਮਖਮਲ ਵਾਂਗੂ ਚਮਕ ਰਿਹਾ ਹੈ। ਵਿੱਚ ਨਾਨਾ ਤਰ੍ਹਾਂ ਦੇ ਬੂਟੇ ਬੂਟੀਆਂ ਹਨ। ਰਾਤ ਨੇ ਆਕਾਸ਼ ਨੇ ਸਰਪੋਸ਼ ਉਠਾ ਰੱਖਿਆ ਹੈ। ਰਾਤ ਨੇ ਘਸਮੈਲੜਾ ਰੰਗ ਵਰਤਾ ਦਿੱਤਾ ਹੈ, ਪਰ ਇਸ ਵਿੱਚ ਲੱਖਾਂ ਤੇ ਕਰੋੜਾਂ ਨਿੱਕੇ ਫਾਨੂਸ ਅਤੇ ਇੱਕ ਵੱਡਾ ਝਾੜ ਲਟਕ ਰਿਹਾ ਹੈ ਤੇ ਚੁੱਪ ਸ਼ਾਂਤ ਦਾ ਠੰਡਕਦਾਰ ਰੰਗ ਫੈਲ ਰਿਹਾ ਹੈ। ਮਲਕੜੇ ਜਿਹੇ ਵਿਡਾਣ ਨੇ ਹੋਰ ਰੂਪ ਧਾਰਿਆ। ਚੰਦ ਤਾਰੇ ਫਿੱਕੇ ਪੈ ਗਏ। ਪੁਰੇ ਤੋਂ ਮਿੱਠਾ ਪ੍ਰਕਾਸ਼ ਆ ਗਿਆ। ਪੱਛਮ ਵੱਲੋਂ ਠੰਡੀ ਠੰਡੀ ਪੌਣ ਰੁਮਕ ਪਈ। ਇਸ ਆਪਣੇ ਨੇੜੇ ਤੇੜਿਆਂ ਨਾਲੋਂ ਸਭ ਤੋਂ ਉੱਚੀ ਥਾਂ ਤੋਂ ਅਚਰਜ ਦਰਸ਼ਨ ਹੁੰਦੇ ਹਨ। ਦੂਰ ਦੂਰ ਦੇ ਪਹਾੜਾਂ ਉੱਪਰ ਸੁਨਹਿਰੀ ਕਿੰਗਰੀ ਫਿਰ ਗਈ ਹੈ। ਉਹ ਤੱਕੋ ਕਿ ਪੁਰੇ ਤੋਂ ਹੁਣ ਨਿੱਘੇ ਪ੍ਰਕਾਸ਼ ਦਾ ਪ੍ਰਤਾਪੀ ਪਾਤਸ਼ਾਹ ਕਿਸ ਸ਼ਾਨ ਨਾਲ, ਕਿਸ ਸੁਹਾਉ ਨਾਲ ਦਮਕਾ ਮਾਰਦਾ ਆ ਨਿਕਲਿਆ ਹੈ। ਸਾਰੀ ਕੁਦਰਤ ਇਸੇ ਦੇ ਦਰਸ਼ਨਾਂ ਦੇ ਚਾਅ ਵਿੱਚ ਸੋਹਣੀ ਹੋ ਰਹੀ ਸੀ। ਪੰਛੀ ਇਸੇ ਦਾ ਜੀ ਆਇਆਂ ਦਾ ਗੀਤ ਗਾ ਰਹੇ ਸੀ। ਇਸ ਵੇਲੇ ਚੜ੍ਹਦੀ ਸੁਹਾਉਣੀ ਕਿਰਨਾਂ ਵਾਲੀ ਨੂੰ ਦੇਖਣ ਵਾਲੇ ਪਸ਼ੂ ਪੰਛੀ ਹੀ ਨਹੀਂ, ਪਰ ਇੱਕ ਚੰਗੀ ਉਮਰ ਦੇ ਮਨੁੱਖ ਵੀ ਹਨ, ਜਿਨ੍ਹਾਂ ਦੀ ਉਮਰਾਂ ਬਾਲਪਨ ਜਵਾਨੀ ਦੋਏ ਅਵਸਥਾ ਤੱਕ ਚੁੱਕੀ ਹੈ। ਹੁਣ ਇਹਨਾਂ ਦਾ ਚਿਹਰਾ ਰਤਾ ਢਿੱਲਾ ਹੋ ਰਿਹਾ ਹੈ। ਰੂਪ ਰੰਗ ਵੀ ਕੁਛ ਮੱਧਮ ਪੈ ਰਹੇ ਨੇ, ਦੇਹ ਕੁਛ ਨਿਰਬਲ ਹੋ ਰਹੀ ਹੈ। ਭਰ ਜਵਾਨੀ ਵਿੱਚ ਜੋ ਸੁੰਦਰਤਾ ਚਿਹਰਿਓਂ ਰੰਗ ਰੂਪ ਜੋਬਨ ਦੇ ਆਸਰੇ ਲਿਸ਼ਕਾਰੇ ਮਾਰਿਆ ਕਰਦੀ ਹੈ, ਪਰ ਹੁਣ ਜੋਰਾਂ ਵਿੱਚ ਨਹੀਂ ਹੈ। ਹਾਂ, ਤੱਕੇ ਸੁੰਦਰਤਾ ਨਿਰੀ ਸਰੀਰ ਦੀ ਸ਼ੈ ਨਹੀਂ ਹੈ, ਇਹ ਤਾਂ ਆਤਮਾ ਦਾ ਰੰਗ ਹੈ, ਅਰਸ਼ਾਂ ਦੀ ਦੇਵੀ ਹੈ। ਇਸੇ ਦੇ ਸਰੀਰ ਵੱਲ ਤੱਕੋ, ਜਵਾਨੀ ਢਲ ਗਈ, ਪਰ ਫੇਰ ਵੀ ਸੁੰਦਰ ਹੈ। ਔਰ ਇਹ ਜਦ ਤੁਸਾਂ ਵੱਲ ਆਪਣੀਆਂ ਅੱਖਾਂ ਨਾਲ ਭਰ ਕੇ ਤੱਕਦਾ ਹੈ ਤਾਂ ਸੁੰਦਰਤਾ ਅੱਖਾਂ ਵਿੱਚੋਂ ਲਿਸ਼ਕਾਰਾ ਮਾਰਦੀ ਹੈ ਤੇ ਚਿਹਰਾ ਵੀ ਸੋਹਣਾ ਲੱਗਦਾ ਹੈ। ਕਿਉਂ ਨਾ ਲੱਗੇ, ਇਸ ਨੇ ਆਪਣੀ ਰੂਹ ਨੂੰ ਮੈਲੀਆਂ ਲੀਰਾਂ ਵਿੱਚ ਨਹੀਂ ਲਪੇਟਿਆ। ਸਾਰੀ ਉਮਰ ਇਸੇ ਉਜਾੜ ਪਹਾੜੀ ਤੇ ਬੈਠਾ ਰਿਹਾ, ਕਠਿਨ ਤਪ ਕਰਦਾ ਰਿਹਾ ਤੇ ਮਨ ਨੂੰ ਮਾੜੇ ਕੰਮਾਂ ਤੇ ਮੰਦ ਵਾਸ਼ਨਾ ਤੋਂ ਰੋਕਦਾ ਰਿਹਾ ਹੈ। ਇਸੇ ਚਾਅ ਨਾਲ ਇਹ ਸੋਹਣਾ ਜਗਤ ਨਾਲ ਨਾਤਾ ਤੋੜ ਇੱਥੇ ਆ ਰਿਹਾ ਸੀ ਕਿ ਅਟੰਕ ਹੋ ਕੇ ਤਪ ਕਰਾਂ, ਜੱਫਰ ਜਾਲਾਂ, ਜੋ ਘਾਲ ਤੇ ਰੀਝ ਕੇ ਸਾਈਂ ਮਿਲੇ। ਪੇਟ ਦੇ ਪੂਰਾ ਕਰਨ ਲਈ ਬੱਕਰੀਆਂ ਰੱਖ ਛੱਡੀਆਂ ਸਨ, ਜੋ ਸਾਰਾ ਦਿਨ ਖਾ ਪੀ ਚਰ ਚੁਗ ਕੇ ਸੋਹਣੇ ਪੁਰਖ ਨੂੰ ਦੋਏ ਵੇਲੇ ਦੁੱਧ ਦੇ ਦਿੰਦੀਆਂ ਸਨ।
ਇਹੋ ਸਾਈਂ ਲੋਕ ਦੀ ਰੋਟੀ ਸੀ ਤੇ ਕਈ ਵਾਰ ਇਹੀ ਪਾਣੀ ਸੀ। ਜਿਸ ਨੇ ਉਮਰ ਤਪਾਂ ਹੇਠ ਕੱਟੀ ਹੋਵੇ, ਜਿਸ ਨੂੰ ਪਿਆਰੇ ਦੇ ਦਰਸ਼ਨਾਂ ਦੀ ਉਡੀਕ ਹੋਵੇ, ਉਸ ਦੇ ਢਲ ਰਹੇ ਸਰੀਰ ਵਿੱਚੋਂ ਸੁੰਦਰਤਾ ਕਿਵੇਂ ਨੱਠ ਜਾਵੇ। ਅੱਜ ਆਪ ਜੀ ਉਦਾਸ ਹਨ। ਸੂਰਜ ਦੇ ਚੜ੍ਹਦੇ ਲਿਸ਼ਕਾਰੇ ਨੇ ਉਦਾਸੀ ਘਟਾਈ ਹੈ, ਪਰ ਤੱਕੋ ਅਜੇ ਵੀ ਕਦੇ ਕਿਸੇ ਵੱਲੋਂ ਨੈਣਾਂ ਵਿੱਚੋਂ ਛਮਾ ਛਮ ਪਾਣੀ ਵਗ ਪੈਂਦਾ ਹੈ ਤੇ ਲੰਮਾ ਜਿਹਾ ਸਾਹ ਲੈ ਕੇ ਆਖਦੇ ਹਨ, ਮੌਲਾ ਮੌਲਾ ਤੇਰੀ ਰਜ਼ਾ, ਤੇਰੀ ਰਜ਼ਾ। ਫਿਰ ਸੂਰਜ ਵੱਲ ਪਿੱਠ ਕਰਕੇ ਬੈਠ ਗਏ, ਕਿਉਂ ਜੋ ਹੁਣ ਸੂਰਜ ਤਿੱਖਾ ਹੋ ਗਿਆ ਹੈ ਤੇ ਅੱਖਾਂ ਤੇਜ ਨੂੰ ਝੱਲ ਨਹੀਂ ਸਕਦੀਆਂ। ਪਿੱਠ ਨਿੱਘੀ ਹੋ ਗਈ ਹੈ ਤੇ ਅੱਖਾਂ ਨੂੰ ਨੀਂਦ ਆ ਗਈ। ਆਪ ਜੀ ਬੈਠੇ ਬੈਠੇ ਸੌਂ ਗਏ। ਇਸ ਪਹਾੜੀ ਤੇ ਕਦੇ-ਕਦੇ ਇੱਕ ਮੁਟਿਆਰ ਪਹਾੜਨ ਬੱਕਰੀਆਂ ਚਾਰਨ ਆਇਆ ਕਰਦੀ ਸੀ ਔਰ ਬਾਬੇ ਨੂੰ ਕਦੇ ਨੇੜਿਓਂ ਕਦੇ ਦੂਰੋਂ ਮੱਥਾ ਟੇਕ ਜਾਇਆ ਕਰਦੀ ਸੀ। ਅੱਜ ਸਵੇਰੇ ਹੀ ਉਹ ਕੁੜੀ ਆ ਨਿਕਲੀ ਤੇ ਗਾਉਣ ਲੱਗ ਪਈ, ਨਹੀਂ ਬੇਭਰੋਸੇ ਇਸ ਜੀਣੇ ਦਾ, ਨਹੀਂ ਬੋ ਭਰੋਸੇ ਇਸ ਜੀਣੇ ਦਾ, ਦਮ ਆਵੇ ਨਾ ਆਵੇ, ਨਹੀਂ ਬੋ ਭਰੋਸੇ ਇਸ ਜੀਣੇ ਦਾ। ਇਉਂ ਗੀਤ ਗਾ ਰਹੀ ਹੈ। ਸਾਈਂ ਲੋਕ ਦੀ ਅੱਖ ਖੁੱਲ੍ਹ ਗਈ, ਇੱਕ ਠੰਡਾ ਸਾਹ ਭਰਿਆ। ਸੋਚਦਾ ਹੈ ਠੀਕ ਆਖਦੀ ਹੈ, ਇਸ ਮੁਟਿਆਰ ਨੂੰ ਜਿਉਣ ਦਾ ਭਰੋਸਾ ਨਹੀਂ, ਤਾਂ ਮੇਰੇ ਰੁੱਖੜੇ ਨਦੀ ਕਿਨਾਰੇ ਦੇ ਜਿਉਣ ਦਾ ਭਰੋਸਾ ਕੀ ਹੋ ਸਕਦਾ ਹੈ। ਪਰ ਮੈਂ ਹੋਰ ਕਰਾਂ ਵੀ ਕੀ? ਸਾਰੀ ਉਮਰ ਗੁਨਾਹ ਤੋਂ ਪਾਕ ਰਿਹਾ, ਦਿਨ ਰਾਤ ਤਪ ਕਰਦਾ ਰਿਹਾ ਹਾਂ, ਸਰੀਰ ਨੂੰ ਸਾਧਨ ਨਾਲ ਘਾਲਿਆ, ਕਿਸੇ ਸਵਾਦ ਰਸ ਦੇ ਅਧੀਨ ਹੋ ਕੇ ਸਰੀਰ ਦੇ ਆਖੇ ਨਹੀਂ ਲੱਗਿਆ, ਕਿਸੇ ਨਾਲ ਵਾਹ ਨਹੀਂ ਰੱਖਿਆ। ਮੰਦਾ ਤਾਂ ਕਿਸੇ ਦਾ ਕੀ ਕਰਨਾ ਸੀ, ਪਰ ਮੈਂ ਹਾਂ ਕਿ ਅਜੇ ਆਪਣੇ ਆਪ ਵਿੱਚ ਤਸੱਲੀ ਨਹੀਂ ਰੱਖਦਾ ਕਿ ਸੁਖੀ ਹਾਂ, ਖੁਸ਼ੀ ਹਾਂ, ਸ਼ਾਂਤ ਹਾਂ। ਅਜੇ ਮੌਲਾ ਦੇ ਦੀਦਾਰ ਨਹੀਂ ਹੋਏ। ਮੁਰਸ਼ਿਦ ਕਹਿ ਗਿਆ ਸੀ ਕਿ ਰਸਤਾ ਇਹੋ ਹੈ, ਕਰੀ ਜਾ। ਵੀ ਜਿਹੜੇ ਰਸਤੇ ਤੇ ਲਾ ਕੇ ਗਿਆ ਸੀ ਮੇਰਾ ਮੁਰਸ਼ਿਦ ਮੈਨੂੰ, ਉਹਨੇ ਕਿਹਾ ਸੀ ਵੀ ਰਸਤਾ ਇਹੀ ਹੈ, ਹੋਰ ਰਸਤਾ ਨਹੀਂ, ਬਸ ਇਹਤੇ ਤੁਰਿਆ ਜਾਈਂ। ਮੈਂ ਕਰੀ ਗਿਆ ਹਾਂ, ਪਰ ਮੈਨੂੰ ਨਹੀਂ ਪਤਾ ਕਿ ਜੋ ਕੁਛ ਮੈਂ ਕੀਤਾ ਹੈ ਦਰੁਸਤ ਹੈ। ਇਹੋ ਕਰਨਾ ਸੀ ਤੇ ਇਸ ਦਾ ਫਲ ਇਹੋ ਸੀ ਕਿ ਕਰੀ ਹੀ ਜਾਵਾਂ ਜਾਂ ਕੁਛ ਹੋਰ ਕਰਨਾ ਸੀ। ਚੇਟਕ ਲਾਉਣ ਵਾਲਾ ਤਪ ਤਾਪਣ ਵਿੱਚ ਪਾ ਕੇ ਮੁੜ ਕੇ ਨਾ ਆਇਆ ਤੇ ਮੇਰੀ ਉਮਰਾਂ ਲੰਘ ਚੱਲੀ। ਕਿਸ ਨੂੰ ਪੁੱਛਾਂ ਕਿ ਭਾਈ ਮੈਂ ਪਾਤਸ਼ਾਹ ਦੇ ਮਹਿਲਾਂ ਨੂੰ ਠੀਕ ਛੱਡ ਕੇ ਜਾ ਰਿਹਾ ਹਾਂ ਕਿ ਨਹੀਂ? ਵੀ ਕੀਹਤੋਂ ਪੁੱਛਾਂ ਵੀ ਮੇਰਾ ਰਸਤਾ ਠੀਕ ਹੈ ਕਿ ਠੀਕ ਨਹੀਂ ਹੈ, ਕਿਉਂਕਿ ਜਿਹਨੇ ਲਾਇਆ ਸੀ ਤਪ ਕਰਨ ਤੇ, ਉਹ ਤਾਂ ਤਪ ਦੀ ਚੇਟਕ ਲਾ ਕੇ ਆਪ ਤੁਰ ਗਿਆ, ਮੁੜ ਕੇ ਆਇਆ ਨਹੀਂ।
ਇੰਨੇ ਨੂੰ ਉਹ ਲੜਕੀ ਕੁਝ ਵਿੱਥ ਉਤੇ ਜਾ ਕੇ ਇੱਕ ਪੱਥਰ ਤੇ ਬਹਿ ਗਈ ਤੇ ਗਾਉਣ ਲੱਗੀ। ਜਿਤ ਦਰ ਵਸਹਿ ਕਵਣ ਦਰ ਕਹੀਐ, ਦਰਾ ਭੀਤਰ ਦਰ ਕਵਣ ਲਹੈ। ਜਿਸ ਦਰ ਕਾਰਣ ਫਿਰਾ ਉਦਾਸੀ, ਸੋ ਦਰ ਕੋਈ ਆਏ ਕਹੈ। ਕਿਨ ਬਿਧ ਸਾਗਰ ਤਰੀਐ, ਜੀਵਤਿਆ ਨਹਿ ਮਰੀਐ। ਰਹਾਉ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਸਾਈਂ ਲੋਕ ਜੀ ਇਹ ਮਿੱਠੀ ਰਸ ਭਿੰਨੀ ਸੱਦ ਸੁਣ ਕੇ ਫਿਰ ਉੱਠੇ। ਸਹਿਜੇ ਸਹਿਜੇ ਉਸ ਕੁੜੀ ਕੋਲ ਗਏ। ਅੱਗੋਂ ਉਹ ਸ਼ਰਮੀਲੀ ਪਰ ਨਿਰਭੈ ਕੁੜੀ ਉੱਠੀ, ਝੁਕੀ, ਸੀਸ ਨਿਵਾਇਆ ਤੇ ਬੋਲੀ, ਬਾਬਾ ਜੀ ਕੱਪੜੇ ਧੋ ਲਿਆਵਾਂ? ਸਾਈਂ ਲੋਕ ਨੇ ਕਿਹਾ, ਬੱਚਾ ਜਿਉਂਦੀ ਰਹੋ, ਕਦੇ ਥੁੜਕੇ ਨਾ ਬਹੇ, ਸਾਈਂ ਭਾਗ ਲਾਵੇ, ਕੱਪੜੇ ਤਾਂ ਚੰਗੇ ਭਲੇ ਹਨ, ਇਹ ਦੱਸ ਜੋ ਟੱਪਾ ਗਾਇਆ ਇਹ ਕਿਹਦਾ ਹੈ? ਮੁਟਿਆਰ ਨੇ ਕਿਹਾ, ਸਾਈਂ ਜੀ ਇਹ ਟੱਪਾ ਨਹੀਂ, ਇਹ ਗੁਰਾਂ ਦਾ ਸ਼ਬਦ ਹੈ। ਸਾਈਂ ਲੋਕ ਕਹਿਣ ਲੱਗੇ, ਬੱਚੇ ਕਿਹੜੇ ਗੁਰਾਂ ਦਾ? ਮੁਟਿਆਰ ਆਖਣ ਲੱਗੀ, ਮੇਰੇ ਆਪਣੇ ਗੁਰਾਂ ਦਾ। ਸਾਈਂ ਲੋਕ ਨੇ ਪੁੱਛਿਆ, ਤੇਰੇ ਆਪਣੇ ਗੁਰਾਂ ਦਾ? ਤੇਰੇ ਆਪਣੇ ਜਿਹੜੇ ਹਨ ਉਹ ਕੌਣ ਨੇ, ਕਿਹੜੇ ਆ? ਮੁਟਿਆਰ ਨੇ ਕਿਹਾ, ਸਤਿਗੁਰ ਨੇ ਅਰਸ਼ਾਂ ਤੋਂ ਆਏ ਸਤਿਗੁਰ ਨਾਨਕ ਦੇਵ ਜੀ ਹਨ। ਨਾਉ ਸੁਣਦਿਆਂ ਹੀ ਝਰਨਾਹਟ ਛਿੜੀ, ਸਰੀਰ ਸੁੰਨ ਜਿਹਾ ਹੋਇਆ, ਨੀਰ ਵਹਿ ਟੁਰਿਆ। ਕਿੰਨਾ ਚਿਰ ਚੁੱਪ ਰਹਿ ਕੇ ਫੇਰ ਬੋਲਿਆ, ਬੱਚੜਾ ਤੂੰ ਗੁਰੂ ਨਾਨਕ ਡਿੱਠਾ ਹੈ? ਮੁਟਿਆਰ ਨੇ ਕਿਹਾ, ਹਾਂ ਸਾਈਂ ਜੀ, ਚਿਰ ਹੋਇਆ ਅਸੀਂ ਸਾਰਾ ਟੱਬਰ ਗੰਗਾ ਗਏ ਸਾਂ ਤਾਂ ਦਰਸ਼ਨ ਪਾਏ ਸੀ ਤੇ ਉਦੋਂ ਤੋਂ ਹੀ ਨਿੱਕੇ ਵੱਡੇ ਸਾਰੇ ਖੁਸ਼ੀ ਸੁਖੀ ਰਹਿੰਦੇ ਆ। ਸਾਈਂ ਲੋਕ, ਕਾਕੀ ਕਰਦੇ ਕੀ ਹੋ? ਮੁਟਿਆਰ ਕਹਿਣ ਲੱਗੀ, ਪਤਾ ਨਹੀਂ, ਗੁਰੂ ਗੁਰੂ ਕਰਦੇ ਆ, ਇਉਂ ਲੱਗਦਾ ਜਿਵੇਂ ਗੁਰੂ ਕੋਲ ਵਸਦਾ ਹੈ ਤੇ ਸਵਾਦ ਛਿੜਿਆ ਰਹਿੰਦਾ ਹੈ। ਸਾਈਂ ਲੋਕ ਨੇ ਹੌਂਕਾ ਜਿਹਾ ਲੈ ਕੇ ਆਪਣੇ ਆਪ ਨਾਲ ਹੀ ਗੱਲ ਕੀਤੀ, ਸਵਾਦ ਸਵਾਦ ਖਬਰੇ ਕੀ ਹੁੰਦਾ ਹੈ? ਉਮਰਾਂ ਲੰਘੀ, ਸੰਸਾਰ ਬਦਲਿਆ, ਕਈ ਪੂਰ ਆਏ ਕਈ ਗਏ, ਪਰ ਅਸੀਂ ਸਵਾਦ ਨਾ ਤੱਕਿਆ। ਕੁੜੀਏ ਕੋਈ ਸਵਾਦ ਦਾ ਭੋਰਾ ਅਸਾਂ ਨੂੰ ਵੀ ਪਾ ਦੇ। ਮੁਟਿਆਰ ਨੇ ਕਿਹਾ, ਤੁਸੀਂ ਤਾਂ ਆਪ ਸਾਈਂ ਲੋਕ ਹੋਏ, ਸਾਰਾ ਦਿਨ ਸਾਈਂ ਸਾਈਂ ਕਰਦੇ ਹੋ, ਸਵਾਦ ਤੁਸੀਂ ਅਸਾਂ ਨੂੰ ਦੇਵੋ ਕਿ? ਸਾਈਂ ਲੋਕ ਝਿਜਕ ਕੇ ਬੋਲੇ, ਭਲਾ ਕਾਕੀ ਕੋਈ ਬਾਬੇ ਨਾਨਕ ਦੀ ਗੱਲ ਸੁਣਾ। ਮੁਟਿਆਰ ਨੇ ਕਿਹਾ, ਤੁਸਾਂ ਦੇਖੇ ਨਹੀਂ? ਸਾਈਂ ਲੋਕ ਕਹਿਣ ਲੱਗੇ, ਤੈਥੋਂ ਹੀ ਕਦੇ ਕਦੇ ਨਾਉ ਸੁਣਿਆ, ਡਿੱਠੇ ਹੁੰਦੇ ਤਾਂ ਭਲਾ ਪੁੱਛਦਾ ਕਿਉਂ? ਭੋਲੇਪਣ ਵਿੱਚ ਮੁਟਿਆਰ ਨੇ ਉੱਤਰ ਦਿੱਤਾ, ਭਲਾ ਜੀਓ, ਜੇ ਤੂੰ ਗੁਰੂ ਨਾਨਕ ਨਹੀਂ ਡਿੱਠਾ ਤਾਂ ਸਾਈਂ ਕਿਵੇਂ ਵੇਖ ਲਿਆ ਈ? ਮੈਂ ਜਾਤਾ ਜੋ ਦਿਨ ਰਾਤ ਸਾਈਂ ਸਾਈਂ ਕਰਦਾ ਹੈ, ਇਸ ਨੂੰ ਗੁਰੂ ਨੇ ਤਾਰਿਆ ਹੈ। ਬਣਾ ਵਿੱਚ ਇਕੱਲਾ ਬੈਠਾ ਰਹਿੰਦਾ ਹੈ, ਇਸ ਨੂੰ ਗੁਰੂ ਨਾਨਕ ਦੇ ਪ੍ਰੇਮ ਨੇ ਸਵਾਦ ਵਿੱਚ ਡੋਬ ਛੱਡਿਆ ਹੈ। ਮੈਂ ਤਾਂ ਇਸੇ ਪਿਆਰ ਕਰਕੇ ਜੋ ਸਾਈਂ ਜੀਵੇ, ਤੂੰ ਗੁਰੂ ਨਾਨਕ ਦਾ ਹੈ, ਤੈਨੂੰ ਚੰਗਾ ਚੰਗਾ ਜਾਣਦੀ ਆਂ।
ਸਾਈਂ ਲੋਕ ਹੱਸ ਕੇ ਤੇ ਹੌਂਕਾ ਲੈ ਕੇ ਕਹਿਣ ਲੱਗੇ, ਖਬਰੇ ਕਾਕੀ ਗੁਰੂ ਨਾਨਕ ਦਾ ਹੀ ਹੋਵਾਂ, ਤੁਸੀਂ ਹੋ ਚੁੱਕੇ ਹੋਵੋ ਤੇ ਮੈਂ ਅਜੇ ਹੋਣਾ ਹੋਵੇ। ਕਾਕੀ, ਕੋਈ ਗੁਰੂ ਦੀ ਗੱਲ ਸੁਣਾ। ਕਾਕੀ ਕਹਿਣ ਲੱਗੀ, ਉਹ ਬੜੇ ਬੀਬੇ ਰਾਣੇ ਹਨ, ਲੋਕਾਂ ਨੂੰ ਆਪ ਪਿਆਰ ਕਰਦੇ ਐ, ਆਪੇ ਕੋਈ ਸਵਾਦ ਜਿਹਾ ਪਾ ਦਿੰਦੇ ਐ, ਜੋ ਅੰਦਰੋਂ ਮਨੋਂ ਹੀ ਪਿਆ ਪਿਆਰ ਨਿਕਲਦਾ ਹੈ। ਦਰਸ਼ਨ ਕੀਤਿਆਂ ਹੀ ਕੁਛ ਐਉਂ ਹੋ ਜਾਂਦਾ ਹੈ ਜਿੱਕੂ ਸੁੱਤੇ ਭਾਗ ਜਾਗ ਪਏ ਹਨ ਤੇ ਅਸੀਂ ਵੀ ਸੁੱਤੇ ਹੋਏ ਜਾਗ ਪਏ ਹਾਂ। ਸਾਈਂ ਲੋਕ ਕਹਿਣ ਲੱਗਿਆ, ਬੜੇ ਪਿਆਰੇ ਲੱਗਦੇ ਐ? ਕਾਕੀ, ਹਾਂ ਡਾਢੇ ਲੱਗਦੇ ਐ। ਸਾਈਂ ਲੋਕ, ਬਹੁਤ ਸੋਹਣੇ ਐ। ਕਾਕੀ, ਚੜ੍ਹਦੇ ਸੂਰਜ ਦੀ ਟਿੱਕੀ ਨਾਲੋਂ ਸੋਹਣੇ ਨੇ, ਨਾਲੇ ਡਾਢੇ ਹੀ ਠੰਡੇ। ਸਾਈਂ ਲੋਕ, ਭਲਾ ਮਰਨ ਪਿੱਛੋਂ ਕੀ ਹੁੰਦਾ ਹੈ? ਕਾਕੀ, ਖਬਰੇ ਕੀ ਹੁੰਦਾ ਹੈ? ਸਾਈਂ ਲੋਕ, ਤੁਹਾਨੂੰ ਮੌਤ ਦਾ ਡਰ ਹੈ? ਕਾਕੀ, ਜਦ ਦੇ ਗੁਰੂ ਜੀ ਡਿੱਠੇ ਹਨ ਫੇਰ ਤਾਂ ਡਰ ਨਹੀਂ ਆਇਆ ਕਦੇ। ਸਾਈਂ ਲੋਕ, ਕਿਉਂ? ਕੁੜੀ ਕਹਿੰਦੀ, ਪਤਾ ਨਹੀਂ। ਸਾਈਂ ਲੋਕ, ਤੁਸੀਂ ਸਾਧਨ ਕੀ ਕਰਦੇ ਹੋ? ਕੁੜੀ ਪੁੱਛਦੀ ਹੈ, ਸਾਧਨ ਕੀ ਹੁੰਦਾ ਹੈ? ਸਾਈਂ ਲੋਕ ਕਹਿੰਦਾ, ਕੋਈ ਤਪ, ਕੋਈ ਹਠ, ਕੋਈ ਯੋਗ। ਕੁੜੀ ਕਹਿੰਦੀ, ਮੈਨੂੰ ਸਮਝ ਨਹੀਂ ਸਾਈਂ ਜੀ, ਮੈਂ ਤਾਂ ਜਿਸ ਦਿਨ ਦਾ ਸਤਿਗੁਰ ਡਿੱਠਾ ਹੈ ਇੱਕ ਚਾਓ ਵਿੱਚ ਰਹਿੰਦੀ ਹਾਂ, ਉਹ ਚਾਓ ਸਤਿਗੁਰ ਦੀ ਦਾਤ ਹੈ, ਹੋਰ ਖਬਰੇ ਕੀ ਹੁੰਦਾ ਹੈ। ਸਤਿਗੁਰ ਮਿੱਠਾ ਲੱਗਦਾ ਹੈ, ਕੋਲ ਵਸਦਾ ਦੀਂਦਾ ਹੈ, ਕਦੇ ਅੱਗੇ ਅੱਗੇ ਟੁਰਦਾ ਹੈ, ਕਦੇ ਪਿੱਛੇ ਪਿੱਛੇ ਆਉਂਦਾ ਹੈ, ਕਦੇ ਗਾਉਂਦਾ ਹੈ, ਕਦੇ ਸੁਣਦਾ ਹੈ। ਦੋ ਤਿੰਨ ਸ਼ਬਦ ਗੁਰੂ ਜੀ ਦੇ ਮੈਨੂੰ ਆਉਂਦੇ ਐ, ਉਹ ਆਖਦਾ ਹੈ ਸੁਣਾ, ਮੈਂ ਸੁਣਾ ਛੱਡਦੀ ਹਾਂ। ਮੈਂ ਉਦਾਸ ਹੋਣ ਲੱਗਦੀ ਹਾਂ ਤਾਂ ਗੁਰੂ ਸ਼ਬਦ ਸੁਣਾਉਂਦਾ ਹੈ। ਫਕੀਰਾ, ਉਹ ਗੁਰੂ ਕੋਈ ਮੇਰੇ ਵਾਂਗੂ ਮਾਸ ਦਾ ਤਾਂ ਨਹੀਂ, ਲੈ ਉਹ ਤਾਂ ਕੰਧਾਂ ਵਿੱਚੋਂ ਲੰਘ ਆਉਂਦਾ ਹੈ, ਬੱਦਲਾਂ ਤੇ ਜਾ ਬਹਿੰਦਾ ਹੈ, ਸੂਰਜ ਦੀ ਟਿੱਕੀ ਦੇ ਉੱਤੇ ਜਾ ਕੇ ਲੇਟ ਜਾਂਦਾ ਹੈ, ਬਿਜਲੀ ਦੇ ਲਸ਼ਕਾਰੇ ਵਿੱਚ ਉਡਾਰੀ ਮਾਰਦਾ ਹੈ, ਨੀਂਦਰ ਵਿੱਚ ਆ ਦਿਸਦਾ ਹੈ, ਅੱਖਾਂ ਮੀਟੋ ਤਾਂ ਮਨ ਵਿੱਚ ਵੜਿਆ ਹੁੰਦਾ ਹੈ। ਖਬਰੇ ਉਹ ਕੀ ਹੈ ਸਾਈਂ ਜੀ? ਉਹ ਖਬਰੇ ਉਹ ਹੋਵੇ ਜਿਸ ਨੂੰ ਲੋਕੀ ਉਹ ਆਖਦੇ ਹਨ, ਉਹ ਮਤਲਬ ਰੱਬ ਆਖਦੇ ਹਨ, ਪਤਾ ਨਹੀਂ, ਪਰ ਮੇਰੇ ਤੇਰੇ ਵਾਂਗੂ ਤਾਂ ਨਹੀਂ। ਹੁਣ ਦੇਖ ਖਾਂ, ਸਤਲੁਜ ਦੇ ਪਾਣੀਆਂ ਦੇ ਉੱਤੇ ਤੁਰਿਆ ਆਉਂਦਾ ਹੈ। ਸਾਈਂ ਲੋਕ, ਹਲਾ ਤਰਿਆ ਆਉਂਦਾ ਹੈ? ਕੁੜੀ, ਨਾ ਅੜਿਆ, ਤਰਿਆ ਨਹੀਂ, ਤੁਰਿਆ ਆਉਂਦਾ ਹੈ। ਹੁਣ ਵੇਖ ਖਾਂ ਹਵਾ ਵਿੱਚ ਉੱਚਾ ਉੱਚਾ ਆ ਰਿਹਾ ਹੈ, ਪਰ ਖਬਰੇ ਕੀ ਹੈ? ਉਂਝ ਤਾਂ ਜਦ ਦਾ ਡਿੱਠਾ ਹੈ ਅੱਖਾਂ ਅੱਗੇ ਹੀ ਰਹਿੰਦਾ ਹੈ, ਪਰ ਅੱਜ ਕੁਝ ਹੋਰ ਰੰਗ ਦਾ ਹੈ। ਤੱਕੋ ਨਾ, ਹੁਣ ਤਾਂ ਹਵਾ ਵਿੱਚੋਂ ਕਿੱਡੀ ਖੁਸ਼ਬੂ ਆ ਰਹੀ ਹੈ, ਬੱਦਲਾਂ ਵਿੱਚੋਂ ਕੋਈ ਚਾਨਣ ਦੀ ਫੁਹਾਰ ਪੈ ਰਹੀ ਹੈ, ਤੁਹਾਡੇ ਲੂੰ ਮਹਿਕ ਗਏ ਹਨ, ਹੈ ਕਿ ਨਹੀਂ? ਮੇਰੇ ਤਾਂ ਅੰਦਰੋਂ ਆਪ ਮੁਹਾਰੀ ਖੁਸ਼ਬੂ ਉੱਠ ਰਹੀ ਹੈ। ਵੇਖਾਂ ਸਤਿਗੁਰੂ ਨਾਨਕ ਜੀ ਉਹ ਸੁਨਹਿਰੀ ਬੱਦਲ ਤੇ ਹੀਰਿਆਂ ਦੇ ਤਖਤ ਉੱਤੇ ਆ ਕੇ ਬੈਠੇ ਆ। ਉਹ ਤੱਕੋ ਨਾ, ਮਰਦਾਨਾ ਸ਼ਬਦ ਗਾਉਂਦਾ ਏ। ਲਓ ਸਾਈਂ ਜੀ, ਹੁਣ ਨਾ ਬੋਲਣਾ, ਸ਼ਬਦ ਸੁਣ ਲੈਣ ਦਿਓ। ਕੁੜੀ ਤਾਂ ਇਹ ਕਹਿ ਕੇ ਸੁਨਹਿਰੀ ਬੱਦਲ ਤੇ ਟੱਕ ਲਾ ਕੇ ਜੁੜ ਗਈ, ਮਤਲਬ ਉੱਪਰ ਨੂੰ ਵੇਖਦੀ ਆ ਨੀਝ ਲਾ ਕੇ, ਤੇ ਉਧਰ ਹੀ ਵੇਖਣ ਲੱਗ ਪਈ। ਅੱਖਾਂ ਝਮਕਣਾ ਭੁੱਲ ਗਈਆਂ, ਚਿਹਰਾ ਦਮਕ ਵਾਲਾ ਹੋ ਗਿਆ ਔਰ ਉਹ ਸੁਣਨ ਵਿੱਚ ਲੱਗ ਪਈ। ਕੁੜੀ ਤਾਂ ਦਿਵਿਆ ਗੀਤ ਦੇ ਸੁਣਨ ਵਿੱਚ ਮਸਤ ਹੈ ਔਰ ਸਾਈਂ ਲੋਕ ਉਸ ਦੇ ਨੂਰ ਭਰੇ ਟਿਕੇ ਜੁੜੇ ਮਗਨ ਹੋਏ ਚਿਹਰੇ ਵੱਲ ਤੱਕ ਤੱਕ ਕੇ ਹੈਰਾਨ ਹੋ ਰਿਹਾ ਹੈ ਤੇ ਕਹਿ ਰਿਹਾ ਹੈ, ਹੇ ਸਾਈਂ, ਧਿਰਕਾਰ ਮੇਰੀ ਅਕਲ ਦੇ ਔਰ ਸ਼ਾਬਾਸ਼ ਏ ਇਸ ਦੇ ਭੋਲੇਪਣ ਦੇ। ਇਹ ਕਿਸ ਸਿਦਕ ਵਿੱਚ ਹੈ ਔਰ ਕਿਹੜੇ ਗੂੜ੍ਹੇ ਰੰਗ ਵਿੱਚ ਹੈ। ਇੱਕ ਦਿਨ ਦਰਸ਼ਨ ਕਰਕੇ ਦਰਸ਼ਨ ਆਪ ਹੀ ਹੋ ਰਹੀ ਹੈ। ਫਿਰ ਨਾ ਕੋਈ ਮਾਣ ਹੈ, ਨਾ ਪਤਾ ਹੈ ਕਿ ਫਕੀਰ ਹਾਂ ਕਿ ਤਪੀ ਹਾਂ ਕਿ ਰਸੀਆ ਹਾਂ। ਹਾਏ ਸਾਈਆਂ, ਮੇਰੀ ਉਮਰ ਦਾ ਵਲੇਟਿਆ ਗਿਆ ਬੇਲਣਾ ਫੇਰ ਖੋਲ੍ਹ ਦੇ, ਮੈਂ ਨਵੇਂ ਸਿਰੇ ਜੀਵਨ ਸ਼ੁਰੂ ਕਰਾਂ। ਮੈਂ ਇਸ ਬਾਲੀ ਵਾਂਗੂ ਭੋਲਾ ਰਹਾਂ। ਬਾਲੀ ਮਤਲਬ ਲੜਕੀ, ਇਹਦੇ ਵਾਂਗੂ ਭੋਲਾ ਰਹਾਂ। ਮੈਂ ਅਕਲ ਨੂੰ, ਫਿਕਰ ਨੂੰ, ਅੰਦੇਸ਼ਿਆਂ ਨੂੰ, ਆਸਾਂ ਨੂੰ ਦੂਰ ਰੱਖਾਂ, ਸਿਦਕ ਵਿੱਚ ਵਸਾਂ। ਓਹੋ ਕੀ ਕਹਾਂ, ਜਾ ਕੁਆਰੀ ਤਾਂ ਚਾਓ, ਵਿਵਾਹੀ ਤਾਂ ਮਾਮਲੇ, ਇਹੋ ਪਛੋਤਾਓ ਵਤ ਕੁਆਰੀ ਨਾ ਥੀਐ। ਮੈਂ ਅਕਲ ਨਾਲ ਕਿਉਂ ਵਿਆਹ ਕੀਤਾ, ਤਾਂ ਮਾਮਲੇ ਪਏ ਨੇ। ਹਾਏ ਹੁਣ ਕੁਆਰੀ ਕਿਵੇਂ ਹੋਵਾਂ, ਕੀਕੂ ਅਕਲ ਨੂੰ ਤਲਾਕ ਦਿਆਂ। ਕਾਸ਼ ਅਕਲ ਕਦੇ ਨਾ ਆਉਂਦੀ, ਕਾਸ਼ ਮੇਰੇ ਭੋਲੇਪਨ ਵਿੱਚ, ਮੇਰੀ ਬਾਲੀ ਉਮਰਾਂ ਵਿੱਚ ਮੇਰਾ ਪ੍ਰੀਤਮ ਨਾਲ ਨੇਹੋਂ ਲੱਗਦਾ, ਮੇਰਾ ਅਕਲ ਨਾਲ ਵਿਆਹ ਨਾ ਹੁੰਦਾ, ਮੇਰਾ ਪ੍ਰੀਤਮ ਨਾਲ ਵਿਆਹ ਹੁੰਦਾ। ਹੁਣ ਕੀ ਕਰਾਂ, ਪਛੋਤਾਵਾ ਹੀ ਪਛੋਤਾਵਾ ਹੈ। ਕੌਣ ਜਾਂਚ ਸਿਖਾਵੇ ਕਿ ਮੈਂ ਅਕਲ ਨਾਲ ਤਲਾਕ ਲਵਾਂ, ਕਿਵੇਂ ਲਵਾਂ, ਵਤ ਕੁਆਰੀ ਕੀਕੂ ਹੋਵਾਂ, ਮੁੜ ਉਹ ਭੋਲਾਪਣ ਕਿੱਥੋਂ ਆਵੇ। ਇਹੋ ਪਛੋਤਾਏ ਪਛੋਤਾਓ ਪੱਲੇ ਰਹਿ ਗਿਆ, ਵਤ ਕੁਆਰੀ ਨਾ ਥੀਐ, ਵੀ ਮੈਂ ਕੁਆਰੀ ਦੁਬਾਰੇ ਕਿਵੇਂ ਹੋਵਾਂ, ਦੁਬਾਰੇ ਕੁਆਰੀ ਕਿਵੇਂ ਹੋਵਾਂ। ਸੋ ਸੰਗਤ ਜੀ, ਇੰਨਾ ਹੀ ਇਤਿਹਾਸ ਅੱਜ, ਬਾਕੀ ਇਤਿਹਾਸ ਆਪਾਂ ਕੱਲ੍ਹ ਦੇ ਦਿਨ ਸਰਵਣ ਕਰਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।